ਕਿਤਾਬਾਂ ਅਨੇਕਾਂ ਆਈਆਂ। ਪਹਿਲਾਂ lahor ਤੇ ਆਈ, ਮੈਂ ਯਾਦ ਹੈ ਨਿਰਮਲ ਨਿੰਮਾ ਲੰਗਾਹ ਹੋਰਾਂ ਦੀ ਆਈ ਹੈ ਬਾਰਡਰਨਾਮਾ, ਫਿਰ ਉਸ ਤੋਂ ਵੀ ਪਹਿਲਾਂ ਜਸਵੰਤ ਕੰਵਲ ਹੋਰਾਂ ਦੀ lahor ਦੀ ਕਹਾਣੀ ਆਈ ਹੈ, ਜਾਂ ਅਨੇਕਾਂ ਜਾਣੀ ਕਿ ਉਹਨਾਂ। ਪਰ ਹੁਣ ਜਿਹੜਾ ਸੀ ਮਾਹੌਲ ਉਹ ਵਰਲਡ ਘੁੰਮਣ ਦਾ ਹੈ, ਲੋਕ ਥਾਵਾਂ ਥਾਵਾਂ ਤੇ ਜਾਂਦੇ ਆ, ਯੂਰਪ ਦੇ ਵਿੱਚ ਜਾਂਦੇ ਆ, ਰਸ਼ੀਆ, ਇਹ ਵੋ, ਉਹ ਥਾਵਾਂ ਖੋਜਦੇ ਆ, ਖੰਡਰ ਲੱਭ ਲਿਆ ਕਿਸੇ ਨੇ, ਉਹਦੇ ਤੇ ਕੋਈ ਗੱਲ ਕੀਤੀ, ਉੱਥੇ ਟਾਈਮ ਲਾ ਕੇ ਆਇਆ। ਤੁਹਾਡੇ ਦਿਮਾਗ 'ਚ ਕੀ ਆਇਆ ਵੀ ਮੈਂ ਸਿੱਧਾ lahor ਹੀ ਵੜ ਜਾਂ ਜਾ ਕੇ ਸਾਰੀ ਦੁਨੀਆ ਛੱਡ ਕੇ? ਇਹ ਕੀ ਗੱਲ?
ਮੈਨੂੰ ਲੱਗਦਾ ਬਈ ਹਾਂਜੀ, ਬਹੁਤ ਲਿਖਿਆ ਜਾ ਸਕਦਾ ਸੀ।
ਬਹੁਤ ਕੁਝ ਲਿਖਿਆ ਜਾ ਸਕਦਾ ਸੀ।
ਮੈਂ ਯੂਰਪ ਵੀ ਗਿਆ ਜਾਂ ਮੈਂ ਇੰਗਲੈਂਡ, ਕੈਨੇਡਾ, ਅਮਰੀਕਾ ਗਿਆ, ਆਸਟ੍ਰੇਲੀਆ ਵੀ ਆਇਆ, ਸਭ ਬਾਰੇ ਲਿਖਿਆ ਜਾ ਸਕਦਾ ਸੀ। ਪਰ ਸਾਰੀਆਂ ਥਾਵਾਂ ਤੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਨਨਕਾਣਾ ਸਾਹਿਬ ਨਹੀਂ ਹੈ।
ਹਾਂ।
ਦੁਨੀਆ ਭਰ ਦੇ ਵਿੱਚ ਇੱਕੋ ਹੀ ਰਾਜ ਆ ਜਿਹਦੀ ਦੁਨੀਆ ਅੱਜ ਵੀ ਉਦਾਹਰਨ ਦਿੰਦੀ ਹੈ, ਸ਼ੇਰੇ ਪੰਜਾਬ ਦਾ ਚਾਲੀ ਸਾਲ ਦਾ ਖਾਲਸਾ ਰਾਜ ਹੈ। ਤੇ ਉਹ ਯੂਰਪ ਨਹੀਂ, ਉਹ lahor ਹੀ ਸੀ, ਤਾਂ ਉਹਦਾ ਕਿਲ੍ਹਾ lahor ਹੈ। ਤਾਂ ਇਸ ਕਰਕੇ ਇਹ ਸੁਭਾਵਿਕ ਹੀ ਸੀ ਵੀ ਜੇ ਕੋਈ ਤੰਦ ਤਾਣਾ ਅੱਖਰਾਂ 'ਚ ਪਾਉਣਾ ਸੀ ਤਾਂ ਇਦੂੰ ਬਿਹਤਰ ਕੁਛ ਨਹੀਂ ਹੈ ਲਿਖਣ ਵਾਸਤੇ, ਹਨਾ।
ਹੂੰ
ਦੂਜੀ ਗੱਲ ਜਿਹੜੀ ਮੈਂ ਮੁੱਢੋਂ ਦੱਸੀ ਵੀ ਮੇਰਾ ਕੋਈ ਪਲਾਨ ਨਹੀਂ ਸੀ ਮੈਂ ਕਿਤਾਬ ਲਿਖਣੀ ਆ। ਇਹ ਹੁਣ ਕਰਾਮਾਤ ਉਸ ਧਰਤੀ ਦੀ ਆ, ਇਹ ਉਸ ਮਿੱਟੀ ਦੀ ਕਰਾਮਾਤ ਆ ਵੀ ਯੂਰਪ ਵੀ ਗਿਆ, ਉਹਨੇ ਨਹੀਂ ਇਹ ਪੈਦਾ ਕੀਤਾ ਵੀ ਇਹਦੀ ਕਿਤਾਬ ਲਿਖ ਦੇ, ਇਹ ਉਹਨੇ ਪੈਦਾ ਕੀਤਾ ਵੀ ਇਹਦੀ ਕਿਤਾਬ ਲਿਖ ਦੇ, ਹਨਾ।
ਹੂੰ ਕੀ ਬਹੁਤ।
ਇਹ ਫਿਰ ਕਿਤਾਬ ਲਿਖਵਾਈ ਧਰਤੀ ਨੇ ਆ, ਮਿੱਟੀ ਨੇ ਆ।